PrimeAsia TV ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ prime discussion with jatinder pannu. ਖਬਰਾਂ ਤੇ ਚਰਚਾ ਲਈ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ jatinder pannu ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਪੰਨੂ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਸ਼ੁਰੂਆਤ ਸ਼੍ਰੀਨਗਰ ਤੋਂ ਕਰਦੇ ਹਾਂ। ਇੱਕ ਥਾਣੇ ਦੇ ਵਿੱਚ ਧਮਾਕਾ ਹੋਇਆ ਤੇ 9 ਜਣਿਆਂ ਦੀ ਕਹਿੰਦੇ ਮੌਤ ਹੋ ਗਈ, ਕਈ ਜ਼ਖਮੀ ਹੋ ਗਏ। ਇਸ ਧਮਾਕੇ ਦਾ ਕਾਰਨ ਕੀ ਸੀ?
ਨਵਜੀਤ ਜੀ, ਅਜੇ 2-3 ਦਿਨ ਹੀ ਹੋਏ, ਬਹੁਤੇ ਤਾਂ ਨਹੀਂ ਹੋਏ, ਜਦੋਂ ਦਿੱਲੀ 'ਚ ਲਾਲ ਕਿਲ੍ਹੇ ਦੇ ਬਾਹਰ ਧਮਾਕਾ ਹੋਇਆ, ਕਈ ਲੋਕ ਮਾਰੇ ਗਏ, ਨੁਕਸਾਨ ਬਹੁਤ ਹੋਇਆ।
ਜੀ।
ਉਦੋਂ ਬਾਅਦ ਨੁਕਸਾਨ ਲੋਕਾਂ ਦੇ ਇਸ ਭਰੋਸੇ ਦਾ ਹੋਇਆ ਕਿ ਸਾਡੀਆਂ ਸੁਰੱਖਿਆ ਏਜੰਸੀਆਂ ਤੇ ਸਾਡੀਆਂ ਸੂਹੀਆ ਏਜੰਸੀਆਂ ਬਹੁਤ ਤਗੜੀਆਂ ਨੇ, ਹਰ ਖਤਰੇ ਨੂੰ ਟਾਲ ਸਕਦੀਆਂ, ਰੋਕ ਸਕਦੀਆਂ। ਇਹ ਕੰਮ ਕਰਨ 'ਚੋਂ ਫੇਲ ਹੋਈਆਂ। ਸੁਰੱਖਿਆ ਏਜੰਸੀਆਂ ਨੂੰ ਇਹ ਪਤਾ ਹੀ ਨਹੀਂ ਲੱਗਾ ਕਿ 3 ਘੰਟੇ ਹੋ ਗਏ ਬੰਦਾ ਪਾਰਕਿੰਗ ਦੇ ਵਿੱਚ ਗੱਡੀ ਲੈ ਕੇ ਬੈਠਾ, ਤੇ ਸੂਹੀਆ ਏਜੰਸੀਆਂ ਇੰਨੀਆਂ ਨਿਕੰਮੀਆਂ ਕਿ ਉਸੇ ਦਿਨ ਕੁਝ ਘੰਟੇ ਪਹਿਲਾਂ ਅਲਫਲਾ ਯੂਨੀਵਰਸਿਟੀ ਦੇ ਨਾਲ ਜੁੜੇ ਹੋਏ ਇੱਕ ਡਾਕਟਰ ਦਾ ਉਜਾੜ ਥਾਂ ਤੇ ਕਿਰਾਏ ਦਾ ਘਰ, ਉਹਦੇ ਵਿੱਚੋਂ ਬਰੂਦੀ ਮਸਾਲਾ ਫੜਿਆ ਗਿਆ।
ਹੂੰ
ਮਸਾਲਾ ਵੀ ਇਹੋ ਜਿਹਾ ਜਿਹੜਾ ਕਿਲੋ 2 ਕਿਲੋ ਹੋਵੇ ਤੇ ਭੜਥੂ ਪੈ ਜਾਂਦਾ। ਇਹ 2 ਕਿਲੋ ਨਹੀਂ, 200 ਕਿਲੋ ਨਹੀਂ, 2000 ਕਿਲੋ ਨਹੀਂ, 2900 ਕਿਲੋ ਫੜਿਆ ਗਿਆ।
ਜੀ
ਬੰਦਾ ਵੀ ਫੜਿਆ ਗਿਆ। ਫਿਰ ਚਾਹੀਦਾ ਕਿਸੇ ਸੂਹੀਆ ਏਜੰਸੀਆਂ ਖੜੇ ਪੈਰ ਫਟਾਫਟ ਉਹਦੇ ਫੇਸਬੁੱਕ ਤੇ ਦੂਸਰੇ ਅਕਾਊਂਟ ਚੈੱਕ ਕਰਦੀਆਂ ਤੇ ਵੇਖਦੀਆਂ ਹੋਰ ਕੌਣ-ਕੌਣ ਇਹਦੇ ਨਾਲ ਹੈ। ਜੇ ਵੇਖਣਾ ਸ਼ੁਰੂ ਕਰਨ ਤੇ ਅੱਜ ਦੇ ਯੁੱਗ ਦੇ ਵਿੱਚ ਏਜੰਸੀਆਂ ਬੜੀ ਤੇਜ਼ੀ ਨਾਲ ਕੰਮ ਕਰ ਸਕਦੀਆਂ। ਇਹਨਾਂ ਨਹੀਂ ਕੀਤਾ, ਨਲਾਇਕੀ ਇਹਨਾਂ ਦੀ। ਲਾਲ ਕਿਲ੍ਹੇ ਦੇ ਅੱਗੇ ਧਮਾਕਾ ਹੋ ਗਿਆ। ਫਿਰ ਉਸ ਧਮਾਕੇ ਦੀ ਪੁਣਛਾਣ ਹੋਈ, ਪਤਾ ਲੱਗਾ ਕਾਰ 7 ਥਾਈਂ ਖਰੀਦੀ ਵੇਚੀ ਗਈ ਤੇ ਸਾਰੇ ਇੱਕੋ ਕਮਿਊਨਿਟੀ ਦੇ ਲੋਕ ਸੀ, ਜਿਵੇਂ ਆਪੋ ਵਿੱਚ ਰਲੇ ਆ ਕਿ ਕਾਰ ਨੂੰ ਝਕਾਨੀਆਂ ਦੇਣੀਆਂ, ਪਤਾ ਨਾ ਲੱਗੇ ਕਿਹਦੀ ਕਾਰ ਵਰਤੀ ਗਈ। ਇਹ ਵੀ ਪਤਾ ਲੱਗਾ ਕਾਰ ਹਰਿਆਣੇ 'ਚ ਹੋਈ ਆ। ਇਹਦੇ ਤੋਂ ਇਲਾਵਾ ਇਹ ਪਤਾ ਲੱਗਾ ਕਿ ਉਹਨਾਂ ਦੇ ਲਿੰਕ ਹੋਰ ਕਿੱਥੇ ਕਿੱਥੇ ਆ, ਤੋਂ ਲਿੰਕ ਜਾ ਕੇ ਜੰਮੂ ਕਸ਼ਮੀਰ ਦੇ ਵਿੱਚ ਵੀ ਨਿਕਲੇ।
ਜੀ।
ਇੱਕ ਅੱਤਵਾਦੀ ਜਿਹੜਾ ਇਸ ਕੇਸ ਦਾ ਮੁੱਖ ਕਰਤਾ ਧਰਤਾ ਸੀ, ਉਹਦੇ ਘਰ ਛਾਪਾ ਮਾਰਿਆ, ਘਰ ਉਹਦਾ ਢਾਹ ਦਿੱਤਾ ਗਿਆ। ਪਰ ਢਾਏ ਜਾਣ ਤੋਂ ਬਾਅਦ ਜਦੋਂ ਬਾਕੀ ਕਾਰਵਾਈ ਚੱਲਦੀ ਸੀ ਤੇ ਜੰਮੂ ਕਸ਼ਮੀਰ ਦੇ ਸ੍ਰੀਨਗਰ ਸ਼ਹਿਰ ਦੇ ਇੱਕ ਥਾਣੇ 'ਚ ਉਸ ਬਰੂਦ ਦੇ ਸੈਂਪਲ ਲੈਂਦਿਆਂ ਅਚਾਨਕ ਸੈਂਪਲ ਦੇ ਵਿੱਚ ਧਮਾਕਾ ਹੋ ਗਿਆ।
ਉਸ ਧਮਾਕੇ 'ਚ ਰਾਤੀ 7 ਕਹਿੰਦੇ ਸੀ, ਹੁਣ ਪਤਾ ਲੱਗਾ 9 ਜਣੇ ਮਰ ਗਏ, 20-22 ਜ਼ਖਮੀ ਹੋਏ। ਮੈਂ ਅਸੀਂ ਸੁੱਖ ਮੰਗਾਂਗੇ ਕਿ ਮੌਤਾਂ ਦੀ ਗਿਣਤੀ ਹੋਰ ਨਾ ਵਧੇ, ਪਰ ਕਿਸੇ ਦੇ ਵੱਸ ਨਹੀਂ, ਇਲਾਜ ਉਹਨਾਂ ਦਾ ਚੱਲਦਾ ਪਿਆ।
ਜੀ
ਹੁਣ ਇਹਦੇ ਤੋਂ ਬਾਅਦ ਪੁੱਛ ਪੜਤਾਲ ਚੱਲਦਿਆਂ ਚੱਲਦਿਆਂ ਉਹਨਾਂ ਨਾਲ ਦਾ ਇੱਕ ਡਾਕਟਰ ਕੇਂਦਰ ਦੀਆਂ ਏਜੰਸੀਆਂ ਨੇ ਆ ਕੇ ਪਠਾਨਕੋਟ ਤੋਂ ਫੜ ਲਿਆ। ਪਤਾ ਨਹੀਂ ਕੱਲ੍ਹ ਨੂੰ ਕਿਹਦੀ ਵਾਰੀ ਆਉਣੀ ਹੈ, ਪਰ ਇਹ ਏਜੰਸੀਆਂ ਬਾਅਦ ਵਿੱਚ ਜਿਹੜੀ ਕਾਰਵਾਈ ਕਰਦੀਆਂ, ਅਗੇਤੀ ਸੂਹ ਕਿਉਂ ਨਹੀਂ ਲਾਉਂਦੀਆਂ? ਜਿੰਨੀ ਤੇਜ਼ੀ ਨਾਲ, ਤੇਜ਼ ਰਫ਼ਤਾਰੀ ਨਾਲ ਇਹ ਕੰਮ ਕਰ ਸਕਦੀਆਂ। ਕਈ ਸਾਲ ਪਹਿਲਾਂ ਹੈਦਰਾਬਾਦ ਦੇ ਵਿੱਚ ਸਿਨੇਮਾ ਹਾਲ 'ਚ ਬੰਬ ਧਮਾਕਾ ਹੋਇਆ ਸੀ। ਬੰਬ ਧਮਾਕੇ ਦੇ ਦੋਸ਼ੀ ਜਿਹੜੇ ਆ 2 ਘੰਟਿਆਂ ਬਾਅਦ ਹੀ ਏਜੰਸੀਆਂ ਨੇ ਲੱਭ ਲਏ, ਕਿਉਂਕਿ ਧਮਾਕੇ ਦੇ ਜਿਹੜਾ ਮੋਬਾਈਲ ਸੀ ਉਹ ਵੀ ਫੜਿਆ ਗਿਆ ਤੇ ਓਨੇ ਚਿਰ ਨੂੰ ਕਿਸੇ ਨੇ ਇਹਦੀ ਜ਼ਿੰਮੇਵਾਰੀ ਲੈ ਲਈ। ਜਿਹਨੇ ਜ਼ਿੰਮੇਵਾਰੀ ਲੈ ਲਈ ਉਹਦਾ ਫੋਨ ਨੰਬਰ ਕਿਸੇ ਦੂਜੇ ਦੇਸ਼ ਦਾ, ਪਰ ਇਹ ਪਤਾ ਲੱਗਾ ਕਿ ਵਾਈਫਾਈ ਉਹਨੇ ਵਰਤਿਆ ਜਾ ਕੇ ਮੁੰਬਈ ਚੋਂ, ਉਸ ਵਾਈਫਾਈ ਵਾਲੇ ਨੂੰ ਜਾ ਕੇ ਫੜਿਆ ਤੇ ਉਹਨੇ ਕਿਹਾ ਜੀ ਮੇਰੇ ਕੋਲ ਤੇ ਆਹ ਕੰਪਿਊਟਰ ਲੱਗੇ ਆ, ਮੇਰੇ ਘਰ ਦੇ ਵਿੱਚ ਮੇਰਾ ਵਾਈਫਾਈ ਇੱਥੋਂ ਤੇ ਕਿਸੇ ਵਰਤਿਆ ਨਹੀਂ ਤੇ ਵਿਦੇਸ਼ ਦੇ ਫੋਨ ਵਾਲਾ ਤੇ ਇੱਥੇ ਹੈ ਕੋਈ ਨਹੀਂ। ਫਿਰ ਪਤਾ ਲੱਗਾ ਨਾਲ ਦੇ ਘਰ 'ਚ ਕੁਝ ਕਿਰਾਏਦਾਰ ਰਹਿੰਦੇ ਸੀ, ਸ਼ਰਾਰਤ ਉਹਨਾਂ ਨੇ ਉੱਥੋਂ ਕੀਤੀ ਤੇ ਵਾਈਫਾਈ ਇਹਦਾ ਹੈਕ ਕੀਤਾ ਸੀ ਤੇ ਓਨੇ ਚਿਰ ਨੂੰ ਉੱਥੋਂ ਭੱਜ ਗਏ, ਪਰ ਜਿੱਧਰ ਨੂੰ ਗਏ ਫੋਨ ਤੇ ਟਰੈਕ ਕਰਕੇ ਫੜ ਲਏ ਸਨ। ਹੁਣ ਇਸ ਮਾਮਲੇ 'ਚ ਵੀ ਇਹ ਟਰੈਕਿੰਗ ਤੇਜ਼ ਹੋਣੀ ਚਾਹੀਦੀ ਸੀ, ਪਰ ਤੇਜ਼ੀ ਨਹੀਂ ਹੋ ਸਕੀ।
ਜੀ।
ਅਜੇ ਵੀ ਡਰ ਇਸ ਗੱਲ ਦਾ, ਖਬਰਾਂ ਜਿਹੜੀਆਂ ਆ ਰਹੀਆਂ, ਪਤਾ ਨਹੀਂ ਉਹ ਖਬਰਾਂ ਕੌਣ ਫੈਲਾ ਰਿਹਾ, ਕਿ ਸੂਹ ਮਿਲਦੀ ਹੈ ਕਿ ਸੂਹ ਦਿੱਤੀ ਜਾ ਰਹੀ ਹੈ ਜਾਣਬੁੱਝ ਕੇ। ਚਰਚਾ ਅਖਬਾਰਾਂ 'ਚ ਚੱਲਦੀ ਪਈ ਹੈ ਕਿ ਜਿੰਨਾ ਕੁ ਬਰੂਦ ਫਟ ਗਿਆ ਤੇ ਜਿੰਨਾ ਕੁ ਫੜਿਆ ਗਿਆ, ਉਹਦੇ ਤੋਂ ਇਲਾਵਾ ਬਹੁਤ ਸਾਰਾ ਬਰੂਦ ਸਾਰੇ ਦੇਸ਼ 'ਚ ਹੋਰ ਖਿਲਰਿਆ ਪਿਆ। ਪਤਾ ਨਹੀਂ ਕਿਹੜੇ ਵੇਲੇ ਕਿਸ ਥਾਂ ਤੇ ਕਿੱਦਾਂ ਦਾ ਕੋਈ ਕਾਂਡ ਵਾਪਰ ਜਾਣਾ। ਇਹਦਾ ਕਰਕੇ ਸਾਰੀਆਂ ਏਜੰਸੀਆਂ ਨੂੰ ਵੀ ਚੌਕਸ ਰਹਿਣਾ ਚਾਹੀਦਾ ਤੇ ਚੌਕਸ ਆਮ ਲੋਕਾਂ ਨੂੰ ਵੀ ਰਹਿਣਾ ਚਾਹੀਦਾ।
ਬਿਲਕੁਲ। ਪੰਨੂ ਸਾਹਿਬ, ਅਗਲੀ ਗੱਲ ਕਰਦੇ ਹਾਂ ਰਾਜਨੀਤੀ ਦੀ। congress ਪਾਰਟੀ ਦੀ ਗੱਲ ਕਰੀਏ, ਚਾਹੇ ਹਾਈ ਕਮਾਨ ਵਾਲ ਹੋਵੇ, ਚਾਹੇ ਪੰਜਾਬ ਦੀ ਕਿਸੇ ਵੀ ਸਿਆਸੀ ਪਾਰਟੀ ਦੀ ਗੱਲ congress ਦੀ ਕਰ ਲਈਏ, ਤਾਂ ਉਹ ਕਹਿੰਦੇ ਪਏ ਹੈ ਕਿ ਲੀਡਰਸ਼ਿਪ ਦਾ ਕਸੂਰ ਨਹੀਂਗਾ, ਜ਼ਮੀਨੀ ਪੱਧਰ ਤੇ ਜਾ ਕੇ ਦੇਖਣਾ ਪੈਣਾ ਹਾਲਾਤ ਇਸ ਤਰ੍ਹਾਂ ਦੇ ਕਿਉਂ ਬਣੇ ਆ। ਉਧਰ ਰਾਹੁਲ ਗਾਂਧੀ ਹੋਰ ਵੀ ਮੀਟਿੰਗ ਕਰਨਗੇ, ਕਿਵੇਂ ਦੇਖਦੇ ਹਾਲਾਤਾਂ ਨੂੰ?
ਦੇਖੋ, ਜੇ congress ਨੁਕਸ ਕੱਢਣ ਲੀਡਰਸ਼ਿਪ ਦਾ ਤੇ ਮੱਲਿਕਾਰਜੁਨ ਖੜਗੇ ਦਾ ਥੋੜ੍ਹਾ ਕੱਢਣਗੇ। ਮਨਮੋਹਨ ਸਿੰਘ ਪ੍ਰਧਾਨ ਮੰਤਰੀ ਹੁੰਦਾ ਸੀ, ਪਰ ਹਰ ਕੰਮ ਦਾ ਉਦਘਾਟਨ ਵੇਲੇ ਕਹਿੰਦਾ ਸੀ ਸੋਨੀਆ ਜੀ ਤੁਸੀਂ ਅੱਗੇ ਆਓ।
ਜੀ।
ਮੱਲਿਕਾਰਜੁਨ ਖੜਗੇ ਹਰ ਗੱਲ ਤੇ ਕਹਿੰਦਾ ਰਾਹੁਲ ਜੀ ਨੂੰ ਪੁੱਛੋ। ਅਸਲੀ ਲੀਡਰ ਤੇ ਰਾਹੁਲ ਜੀ ਆ। ਇਹਨਾਂ ਨੇ ਰਾਹੁਲ ਗਾਂਧੀ ਨੂੰ ਇਦਾਂ ਦਾ ਲੀਡਰ ਬਣਾਤਾ ਕਿ ਜਿਹਦੇ ਬਾਰੇ ਕੋਈ ਕੌੜੀ ਗੱਲ ਸੁਣਨ ਨੂੰ ਹੀ ਤਿਆਰ ਨਹੀਂ। ਇਹ ਸਮਝਦੇ ਆ ਕਿ ਉਹਦੇ ਕੋਲ ਕੋਈ ਗੈਬੀ ਸ਼ਕਤੀ, ਉਹ ਸਾਨੂੰ ਡੁੱਬੀ ਪਈ ਪਾਰਟੀ ਨੂੰ ਪਾਰ ਲਾ ਦੇਵੇਗਾ। ਉਹਦੇ ਵਿੱਚ ਸਿਰੜ ਹੈਗਾ।
ਉਹਦੇ ਕੋਲ ਸਟੈਮਿਨਾ ਹੈਗਾ ਕੰਮ ਕਰਨ ਦਾ, ਪਰ ਉਹਦੇ ਕੋਲ ਸਿਆਸੀ ਸੂਝ ਨਹੀਂ ਜਿਹੜੀ ਸਿਆਸੀ ਸੂਝ ਪਾਰ ਲਾ ਸਕੇ। ਉਹ ਜੇ ਕਿਤੇ ਜਾਂਦਾ, ਉੱਥੇ ਮੁੰਡੇ ਕੁੜੀਆਂ ਕਹਿੰਦੇ ਡੰਡ ਬੈਠਕਾਂ ਕੱਢ ਕੇ ਵਿਖਾ। ਇਹ ਹੁਣ ਤੱਕ 5-6 ਕਾਲਜਾਂ ਚੋਂ ਡੰਡ ਮਾਰ ਮਾਰ ਕੇ ਜ਼ਮੀਨ ਤੇ ਹੱਥ ਟੇਕ ਕੇ ਅਪ ਡਾਊਨ ਕਰ ਕਰਕੇ ਇਹ ਵਿਖਾ ਚੁੱਕਾ। ਉਹ ਆਖੇ ਜੀ ਪਿਛਲੀਆਂ ਵੀਡੀਓ ਵੇਖ ਲਓ, ਮੁੜ ਮੁੜ ਮੈਂ ਇਹੋ ਹੀ ਕਰੀ ਜਾਣਾ। ਕਿ ਉਹਨੂੰ ਸਿਆਸੀ ਲੀਡਰ ਰਹਿਣਾ ਚਾਹੀਦਾ, ਸਟੇਜ ਤੇ ਸ਼ੋਅ ਕਰਨ ਵਾਲਾ ਨਹੀਂ ਬਣਨਾ ਚਾਹੀਦਾ। ਕਦੇ ਕੋਈ ਆਖੇ ਤੇ ਪਾਣੀ 'ਚ ਤਾਰੀ ਲਾ ਦੇਵੇ, ਕਿਤੇ ਫੜ ਕੇ ਉੱਤੇ ਡੰਡ ਮਾਰਨ ਲੱਗ ਪਵੇ, ਕੋਈ ਕੰਮਾਂ 'ਚ ਕੰਮ ਹੈ? ਜੇ ਕਿਸੇ ਨੇ ਇੱਕ ਵਾਰੀ ਕਹਿ ਤਾ ਕਿ ਜਿਹਨੇ ਚੌਕੀਦਾਰੀ ਕਰਨੀ ਸੀ ਉਹ ਚੋਰ ਹੈ, ਉਹੀ ਨਾਲ ਚੌਕੀਦਾਰ ਚੋਰ ਹੈ, ਚੌਕੀਦਾਰ ਚੋਰ ਹੈ। ਲੋਕਾਂ ਨੇ ਉਹਦਾ ਬੁਰਾ ਮਨਾਇਆ। ਇਸ ਵਾਰੀ ਵੀ ਤੁਸੀਂ ਕੁਝ ਕਰਨ ਜੋਗੇ ਹੁੰਦੇ ਤੇ ਉਹ ਆ ਕਿਉਂ ਜਾਂਦੇ? ਤੁਹਾਡੀ ਪਾਰਟੀ ਨਿਕੰਮੀ ਸਾਬਤ ਹੋਈ, ਭ੍ਰਿਸ਼ਟਾਚਾਰ ਦਾ ਸਾਰੇ ਦੇਸ਼ 'ਚ ਰੌਲਾ ਪੈਂਦਾ। ਹੁਣ ਫਿਰ ਤੁਸੀਂ ਲਾਲੂ ਪ੍ਰਸਾਦ ਦੇ ਟੱਬਰ ਨੂੰ, ਜਿਹੜਾ ਸਿਰੇ ਦਾ ਭ੍ਰਿਸ਼ਟਾਚਾਰੀ ਟੱਬਰ ਆ, ਉਹਨੂੰ ਨਾਲ ਲੈ ਕੇ ਤੇ ਤੁਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਲੜਨ ਤੁਰ ਪਏ ਹੋ, ਤੇ ਫਿਰ ਆਪਣੇ ਟੱਬਰ ਦਾ ਕੀ ਕਰੋਗੇ? ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਤੇ ਕਦੇ ਕੋਈ ਕਰਪਸ਼ਨ ਦੇ ਦੋਸ਼ ਨਹੀਂ ਲੱਗੇ, ਉਹਦੇ ਸਾਥੀਆਂ ਤੇ ਲੱਗੇ ਸਨ। ਇੰਦਰਾ ਗਾਂਧੀ ਦੇ ਵਕਤ ਵੀ ਲੁਕਵੀਂ ਚਰਚਾ ਹੁੰਦੀ ਸੀ, ਪਰ ਰਾਜੀਵ ਗਾਂਧੀ ਦੇ ਉੱਪਰ ਤਾਂ ਸਿੱਧੇ ਤੌਰ ਤੇ ਦੋਸ਼ ਲੱਗੇ ਸੀ ਬੋਫਰਸ ਤੋਪਾਂ ਦੀ ਦਲਾਲੀ ਦੇ, ਉਹ ਵੀ ਛੋਟੇ ਸੀ।
ਜੀ।
ਹੁਣ ਤੁਹਾਡੇ ਆਪਣੇ ਘਰ 'ਚ ਜਵਾਈ ਭਾਈ ਜਿਹੜਾ ਰਾਬਰਟ ਵਾਡਰਾ, ਉਹਨੇ ਜਿੰਨੀ ਕਿਸਮ ਦੀਆਂ ਹੇਰਾਫੇਰੀਆਂ ਕੀਤੀਆਂ ਨੇ, ਤੁਹਾਡੇ ਟੱਬਰ ਦਾ ਨਾਂ ਲੱਗਦਾ ਭ੍ਰਿਸ਼ਟਾਚਾਰ, ਉਹਦਾ ਕੀ ਕਰੋਗੇ? ਪ੍ਰਧਾਨ ਮੰਤਰੀ ਮਨਮੋਹਨ ਸਿੰਘ ਸਿਰਫ ਪ੍ਰਧਾਨ ਮੰਤਰੀ ਸੀ, ਉਹਨੂੰ ਤੁਸੀਂ ਪ੍ਰਧਾਨ ਮੰਤਰੀ ਦੇ ਤੌਰ ਤੇ ਚੱਲਣ ਨਹੀਂ ਦਿੱਤਾ। ਉਹਦੇ ਹੁੰਦਿਆਂ ਵੀ ਕਦੇ ਕਾਮਨਵੈਲਥ ਖੇਡਾਂ ਦਾ ਘੁਟਾਲਾ 70,000 ਕਰੋੜ ਤੋਂ ਵੱਧ ਦਾ, ਕਦੇ 2G spectrum ਦਾ ਘੁਟਾਲਾ 1.75 ਲੱਖ ਕਰੋੜ ਦਾ, ਕਦੇ ਕੋਲੇ ਦਾ ਘੁਟਾਲਾ 10 ਲੱਖ ਕਰੋੜ ਦਾ। ਇਹ 'ਚੋਂ 10 ਰੁਪਈਏ ਵੀ ਕੋਈ ਮਨਮੋਹਨ ਸਿੰਘ ਦੇ ਘਰ ਗਏ ਆ? ਖਾਧੇ ਤੇ ਤੁਹਾਡੇ ਬੰਦਿਆਂ ਹਿੱਸਾ ਕਿਹਨੇ ਕਿਹਨੇ ਲਿਆ ਪਤਾ ਨਹੀਂ, ਉਹ ਤੁਸੀਂ ਰੋਕ ਨਹੀਂ ਸਕੇ। ਅੱਜ ਹੁਣ ਰਾਹੁਲ ਗਾਂਧੀ ਨੂੰ ਅੱਗੇ ਜਾ ਕੇ ਰੌਲਾ ਪਾਈ ਜਾਂਦੇ ਹੋ, ਵੋਟ ਚੋਰ, ਵੋਟ ਚੋਰ, ਵੋਟ ਚੋਰ। ਅੱਗੇ ਕਹਿੰਦੇ ਚੌਕੀਦਾਰ ਚੋਰ, ਹੁਣ ਵੋਟ ਚੋਰ ਦਾ ਰੌਲਾ ਪਾ। ਲੋਕ ਤੁਹਾਡੀਆਂ ਗੱਲਾਂ ਨਹੀਂ ਸੁਣ ਰਹੇ, ਤੇ ਜੇ ਨਹੀਂ ਸੁਣ ਰਹੇ ਤੇ ਲੀਡਰ ਆਪਣਾ ਬਦਲੋ, ਕੋਈ ਹੋਰ ਲੀਡਰ ਲੈ ਆਓ। ਸੋ ਸੁੱਖ ਸੁਖੀ ਹੈ ਕਿ ਕੋਈ ਰੱਖਣਾ। ਹੁਣ ਵੇਲਾ ਆ ਗਿਆ ਕਿ congress ਪਾਰਟੀ ਆਪਣਾ ਲੀਡਰ ਬਦਲੇ, ਉਸ ਲੀਡਰ ਨੂੰ ਬਦਲੇ ਬਿਨਾਂ ਇਹ ਪਾਰਟੀ ਕਿਸੇ ਪਾਰ ਨਹੀਂ ਲੱਗ ਸਕਦੀ।
ਜੀ। ਪਰ ਸਰ, ਅਗਲੀ ਗੱਲ ਦਿੱਲੀ ਦੀ ਕਰਦੇ ਹਾਂ। ਕੁਝ ਦਿਨ ਪਹਿਲਾਂ ਖਬਰਾਂ ਆਈਆਂ ਸੀ ਏਅਰਪੋਰਟ ਤੋਂ ਕਿ ਸਿਗਨਲ ਦੀ ਸਮੱਸਿਆ ਆ ਰਹੀ ਹੈ। ਅੱਜ ਇਸ ਤਰ੍ਹਾਂ ਦੀਆਂ ਖਬਰਾਂ ਕਲਕੱਤੇ ਤੋਂ ਆ ਰਹੀਆਂ ਨੇ ਕਿ ਉੱਥੇ ਵੀ ਏਅਰਪੋਰਟ ਤੇ ਸਮੱਸਿਆ ਆਈ ਹੈ। ਅੱਜ ਕੀ ਕਾਰਨ ਸੀ?
ਚਰਚਾ ਇਹ ਵੀ ਹੈ ਕਿ ਇੱਕ ਦੋ ਹੋਰ ਏਅਰਪੋਰਟਾਂ ਤੇ ਵੀ ਹੈ। ਦੇਖੋ, ਜਿਹੜਾ GPS system ਹੁੰਦਾ ਏਅਰਪੋਰਟ ਤੇ ਏਅਰ ਟ੍ਰੈਫਿਕ ਕੰਟਰੋਲਰ ਦਾ, ATC ਦਾ, ਉਹ ਜਹਾਜ਼ਾਂ ਨੂੰ ਰਸਤਾ ਵਿਖਾਉਂਦਾ।
ਔਰ ਕਈਆਂ ਦੇਸ਼ਾਂ 'ਚੋਂ ਮੈਂ ਆਪ ਤੇ ਇਹੋ ਜਿਹੇ ਜਹਾਜ਼ 'ਚ ਕਦੇ ਬੈਠਾ ਕਿ ਨਹੀਂ ਬੈਠਾ ਮੈਨੂੰ ਪਤਾ ਨਹੀਂ, ਮੁਸਾਫਰਾਂ ਵਾਂਗ ਮੈਂ ਮੁਸਾਫਰ ਹੁੰਦਾ, ਪਰ ਇਹ ਚਰਚਾ ਸੁਣੀ ਹੈ ਕਿ ਕਈਆਂ ਦੇਸ਼ਾਂ 'ਚ ਜਿੱਥੇ ਫਲਾਈਟਾਂ ਦਾ ਜ਼ਿਆਦਾ ਰਸ਼ ਹੈ, 30-30 40-40 ਫਲਾਈਟਾਂ ਉੱਤੇ ਚੱਕਰ ਲਾ ਕੇ ਵਾਰੀ ਦੀ ਉਡੀਕ ਕਰਦੀ ਅੱਧਾ ਅੱਧਾ ਘੰਟਾ ਲੱਗ ਜਾਂਦਾ। ਮੈਂ ਵੀ ਇਹੋ ਜਿਹਾ ਅੱਧਾ ਘੰਟਾ ਜਹਾਜ਼ ਦੇ ਵਿੱਚ ਉੱਤੇ ਘੁੰਮਦਾ ਰਿਹਾ ਸੀ ਏਅਰਪੋਰਟ ਦੇ, ਵੀ ਵਾਰੀ ਕਦੋਂ ਆਉਂਦੀ ਜਹਾਜ਼ ਉਤਰਨ ਦੀ। ਉੱਥੇ ਉਹ ਕਹਿੰਦੇ ਆ ਕਿ ਫਿਰ ਆਟੋ 'ਤੇ ਲਾ ਦਿੰਦੇ ਆ, ਵਾਰੀ ਵਾਰੀ ਜਹਾਜ਼ ਏਅਰ ਟ੍ਰੈਫਿਕ ਕੰਟਰੋਲ ਵਾਲੇ ਲੈਂਡ ਕਰਾਉਂਦੇ ਆ, ਪਾਇਲਟ ਸਿਰਫ ਆਰਾਮ ਨਾਲ ਬੈਠਾ ਹੁੰਦਾ। ਇਹ ਹੋ ਸਕਦੀ ਹੈ ਗੱਲ ਸੱਚੀ। ਹੁਣ ਇਹ ਏਅਰ ਟ੍ਰੈਫਿਕ ਕੰਟਰੋਲਰ ਦਾ GPS system ਬੜਾ ਜ਼ਰੂਰੀ ਹੁੰਦਾ। ਪਹਿਲਾਂ ਦਿੱਲੀ 'ਚ ਇਹ ਗੱਲ ਆਈ ਕਿ ਜਹਾਜ਼ ਜਦੋਂ ਆਉਂਦੇ ਆ, ਲੈਂਡ ਕਰਨ ਲੱਗਦੇ, ਉਤਰਨ ਲੱਗਦੇ ਆ, ਤੇ 30-40 ਕਿਲੋਮੀਟਰ ਦੇ ਘੇਰੇ 'ਚ ਆ ਕੇ ਜਿੱਥੇ ਰਨਵੇ ਆ, ਨੰਗੀ ਅੱਖ ਨਾਲ ਵੇਖਣ ਤੇ ਰਨਵੇ ਦਿਸਦਾ, ਤੇ ਜੇ ਆਪਣੇ ਰਡਾਰ ਤੇ ਵੇਖਣ ਤੇ ਉੱਥੇ ਰਨਵੇ ਵਾਲੀ ਥਾਂ ਤੇ ਖੇਤ ਦਿਸਦੇ ਆ, ਤੇ ਜਹਾਜ਼ ਕਿੱਥੇ ਉਤਾਰਨ? ਦਿਨ ਦੇ ਵਕਤ ਨੰਗੀ ਅੱਖ ਨਾਲ ਉਤਾਰਨਗੇ, ਰਾਤ ਨੂੰ ਤੇ ਉਸੇ ਦੇ ਆਸਰੇ ਉਤਾਰਨੇ, ਤੇ ਉਹ ਕਹਿੰਦੇ ਇੱਥੇ ਖੇਤ ਹੈ, ਉਤਾਰਨਗੇ ਕਿੱਥੇ? ਉਹ ਅਜੇ ਪੜਤਾਲ ਚੱਲਦੀ ਪਈ ਸੀ, ਅੱਜ ਹੁਣ ਖਬਰ ਆ ਗਈ ਹੈ ਕਿ ਕਲਕੱਤੇ 'ਚ। ਇਹਦਾ ਮਤਲਬ ਕਿ ਇਸ GPS system 'ਚ ਗੜਬੜ ਨਹੀਂ, ਇਹ ਕੋਈ ਸਾਈਬਰ ਅਟੈਕ ਹੋ ਰਿਹਾ, ਕੋਈ ਬਦਮਾਸ਼ੀ ਕਰ ਰਿਹਾ ਬਾਹਰ ਤੋਂ ਸਾਡੇ ਦੇਸ਼ ਦੇ ਖਿਲਾਫ, ਸਾਡੇ ਏਅਰ ਟ੍ਰੈਫਿਕ ਸਿਸਟਮ ਦੇ ਖਿਲਾਫ ਕੋਈ ਕਿਸੇ ਪਾਸੇ ਤੋਂ ਇਸ ਕਿਸਮ ਦੇ ਕ੍ਰਿਮੀਨਲ ਘਟਨਾ, ਕੋਈ ਸ਼ਰਾਰਤ ਕੀਤੀ ਜਾ ਰਹੀ ਹੈ, ਜਿਹਨੂੰ ਜੇ ਵੇਲੇ ਸਿਰ ਫੜਿਆ ਨਾ ਗਿਆ ਤੇ ਰੋਕਿਆ ਨਾ ਗਿਆ ਤੇ ਕਿਸੇ ਦਿਨ ਕੋਈ ਵੱਡਾ ਹਾਦਸਾ ਹੋ ਸਕਦਾ।
ਬਿਲਕੁਲ
ਇਸ ਗੱਲ ਬਾਰੇ ਸਰਕਾਰ ਤੇ ਏਜੰਸੀਆਂ ਹੁਣ ਤੱਕ ਸੁਚੇਤ ਹੋ ਗਈਆਂ ਹੋਣਗੀਆਂ। ਜਦੋਂ ਖਬਰਾਂ ਆਉਂਦੀਆਂ ਸਿਰਫ ਸਾਡੇ ਕੋਲ ਨਹੀਂ, ਉਹਨਾਂ ਕੋਲ ਵੀ ਪਹੁੰਚ ਜਾਂਦੀਆਂ।
ਜੀ। ਪੰਨੂ ਸਾਹਿਬ, ਤਰਨਤਾਰਨ ਦੀ ਉਪਚੋਣ ਹੋ ਕੇ ਹਟੀ ਹੈ, ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ। ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਅਸੀਂ ਬਹੁਤ ਮਜ਼ਬੂਤੀ ਨਾਲ ਅੱਗੇ ਆਏ ਹਾਂ, ਪਰ ਅਕਾਲੀ ਰਾਜਨੀਤੀ ਕਿੱਧਰ ਨੂੰ ਜਾ ਸਕਦੀ ਹੈ ਜੀ?
ਦੇਖੋ, ਸੁਖਬੀਰ ਸਿੰਘ ਬਾਦਲ ਦੇ ਕੋਲੇ ਦਾਅਵਾ ਕਰਨ ਦਾ ਮੌਕਾ ਕਿ ਅਸੀਂ ਤਕੜੇ ਸਾਬਤ ਹੋਏ ਹਾਂ।
ਜੀ।
ਦੂਜਿਆਂ ਨੇ ਜਿਹਦੀ ਹਮਾਇਤ ਕੀਤੀ ਸੀ ਉਹਦੇ ਪੱਖ 'ਚ ਕੁਝ ਖਾਸ ਜਥੇਬੰਦੀਆਂ ਦੇ ਸਾਰਾ ਜ਼ੋਰ ਲਾਉਣ ਦੇ ਬਾਵਜੂਦ ਉਹ ਬੰਦਾ ਤੀਜੀ ਥਾਂ ਧੱਕਿਆ ਗਿਆ, ਅੱਗੇ ਨਹੀਂ ਵੱਧ ਸਕਿਆ। ਜੇ ਉਹ ਨਹੀਂ ਵੱਧ ਸਕਿਆ ਤੇ ਜਿਹੜਾ ਸੁਖਬੀਰ ਦੇ ਸ਼ਰੀਕਾਂ ਦਾ ਅਕਾਲੀ ਦਲ ਹੈ ਉਹ ਵੀ ਅੱਗੇ ਨਹੀਂ ਵੱਧ ਸਕਿਆ, ਨਾਲ ਸੱਟ ਤੇ ਉਹਨੂੰ ਵੀ ਪਈ। ਹੁਣ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਤਾਂ ਇਸ ਵੇਲੇ ਥੋੜ੍ਹਾ ਜਿਹਾ ਹੌਸਲੇ 'ਚ। ਇਹ ਵੀ ਮੈਂ ਦੱਸ ਦਿਆਂ ਕਿ ਦੂਸਰੀ ਵਾਰ ਹੋਇਆ ਕਿ ਅਕਾਲ ਤਖਤ ਦੇ ਸੰਦੇਸ਼ ਨੂੰ ਉਲੰਘ ਕੇ ਤੇ ਬਾਦਲ ਅਕਾਲੀ ਦਲ ਅੱਗੇ ਵਧਿਆ। 1994 ਚ ਉਦੋਂ ਕੈਪਟਨ ਅਮਰਿੰਦਰ ਸਿੰਘ ਵੀ ਇੱਕ ਅਕਾਲੀ ਦਲ ਦਾ ਪ੍ਰਧਾਨ ਹੁੰਦਾ ਸੀ। ਅਮਰਿੰਦਰ ਸਿੰਘ, ਸੁਖਜਿੰਦਰ ਸਿੰਘ, ਜਗਦੇਵ ਸਿੰਘ ਤਲਵੰਡੀ, ਗੁਰਚਰਨ ਸਿੰਘ ਟੌਹੜਾ, ਇਹਨਾਂ ਸਾਰਿਆਂ ਨੇ ਰਲ ਕੇ ਉਸ ਵਕਤ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ ਤੋਂ ਇਹ ਐਲਾਨ ਕਰਵਾਇਆ ਕਿ ਅਕਾਲੀ ਏਕਤਾ ਚਾਹੀਦੀ ਹੈ। ਸਭ ਤੋਂ ਪਹਿਲਾਂ ਅਸਤੀਫਾ ਕੈਪਟਨ ਅਮਰਿੰਦਰ ਸਿੰਘ ਨੇ akali dal ਦਾ ਦਿੱਤਾ, ਜਿਹੜਾ akali dal ਅਸਲ 'ਚ ਹੈਗਾ ਹੀ ਨਹੀਂ ਸੀ।
ਜੀ।
ਬਾਕੀਆਂ ਵੀ ਦੇ ਦਿੱਤੇ, ਜਥੇਦਾਰ ਸਾਹਿਬ ਨੇ ਵਾਰੀ ਵਾਰੀ ਸੱਦਣਾ ਸ਼ੁਰੂ ਕਰਤਾ। ਉਦੋਂ ਤਿੰਨ ਉਪ ਚੋਣਾਂ ਸਿਰ ਤੇ ਖੜੀਆਂ ਸੀ, ਇੱਕ ਨਕੋਦਰ ਦੀ, ਇੱਕ ਅਜਨਾਲੇ ਦੀ ਤੇ ਇੱਕ ਗਿੱਦੜਬਾਹੇ ਦੀ। ਇਹਨਾਂ ਤਿੰਨਾਂ ਚੋਣਾਂ ਵਾਸਤੇ ਚੋਣ ਲੜਨ ਵਾਲੇ ਉਮੀਦਵਾਰ ਬਾਦਲ ਪਰਿਵਾਰ ਕੋਲ ਸਨ। ਦੂਜਿਆਂ ਕੋਲ 6-7 akali dal ਰਲਾ ਕੇ ਤਿੰਨ ਉਮੀਦਵਾਰ ਨਹੀਂ ਸਨ। ਇਹਨੇ ਜਾ ਕੇ ਕਹਿਤਾ ਜੀ ਤੁਸੀਂ ਧਾਰਮਿਕ ਫੈਸਲੇ ਕਰੋ, ਸਿਆਸੀ ਫੈਸਲੇ ਲੋਕਾਂ ਨੂੰ ਕਰਨ ਦਿਓ, ਮੇਰਾ akali dal ਲੋਕਾਂ ਕੋਲ ਜਾਊਗਾ। ਇਹਨਾਂ ਨੇ ਤਿੰਨ ਚੋਣਾਂ ਲੜੀਆਂ, ਨਕੋਦਰ ਹਾਰ ਗਏ, ਅਜਨਾਲਾ ਤੇ ਗਿੱਦੜਬਾਹਾ ਜਿੱਤ ਗਏ, ਉਹ akali dal ਭਾਰਾ ਹੋ ਗਿਆ। ਦੂਜੀ ਹੌਲੀ ਹੌਲੀ ਆਪੋ ਆਪਣੇ ਦਲ ਤੋੜ ਕੇ ਵਿੱਚ ਆ ਗਏ। ਅਮਰਿੰਦਰ ਸਿੰਘ ਜਿਹੜਾ ਇਸ ਚੱਕਰ 'ਚ ਅੱਗੇ ਲੱਗਾ ਸੀ, ਉਹਨੂੰ ਬਾਦਲ ਨੇ ਚੱਕ ਕੇ ਬਾਹਰ ਸੁੱਟਿਆ ਤੇ ਉਹ ਫਿਰ congress ਦਾ ਲੀਡਰ ਬਣ ਕੇ ਉੱਭਰਿਆ। ਹੁਣ ਇਸ ਵਾਰੀ ਕੀ ਹੋਇਆ? ਫਿਰ ਪਿਛਲੇ ਸਾਲ ਜਿੰਨੀ ਸੁਖਬੀਰ ਸਿੰਘ ਬਾਦਲ ਦੀ ਤੇ ਨਾਲ ਇਹਦੇ ਮਰਹੂਮ ਬਾਪ ਦੀ ਵੀ ਰੱਜ ਕੇ ਬੇਇੱਜ਼ਤੀ ਕੀਤੀ, ਸਾਰੇ ਕਹਿੰਦੇ ਸੀ ਹੁਣੇ ਉੱਠ ਨਹੀਂ ਸਕਦਾ। ਇਹਦੇ ਕੋਲ ਪੈਸਾ ਸੀ, ਖਰਚਣ ਦੀ ਤਾਕਤ ਸੀ, ਉਹ ਲੋਕ ਹੈਗੇ ਸੀ ਜਿਹੜੇ ਮੁਹਿੰਮਾਂ ਚਲਾਉਣਾ ਜਾਣਦੇ ਆ। ਇਹ ਆਪਣੇ ਢੰਗ ਨਾਲ ਚਲਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਇਹਨੇ ਕਈ ਸਾਲਾਂ ਤੋਂ ਹੋਣ ਨਹੀਂ ਦਿੱਤੀ। ਦੋਸ਼ ਕੇਂਦਰ ਤੇ ਵੀ ਲਾਉਂਦਾ, ਰਾਜ ਸਰਕਾਰ ਤੇ ਵੀ।
ਜੀ।
ਤੇ ਜਿੱਦਾਂ ਦੀ ਸ਼੍ਰੋਮਣੀ ਕਮੇਟੀ ਉਹਨੂੰ ਆਪਣੇ ਹਿੱਤਾਂ ਹੱਕਾਂ ਵਾਸਤੇ ਪੂਰੀ ਤਰ੍ਹਾਂ ਵਰਤਿਆ। ਅੱਧੀ ਰਾਤ ਨੂੰ ਜਥੇਦਾਰ ਬਦਲ ਕੇ ਨਵੇਂ ਜਥੇਦਾਰ ਆਏ ਨੂੰ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਏ ਤੋਂ ਬਗੈਰ ਹੀ ਅਰਦਾਸ ਕਰਾ ਕੇ ਚਾਰਜ ਵੀ ਦਵਾਤਾ। ਇਹ ਸਭ ਕੁਝ ਇਹਦੀ ਅਗਵਾਈ ਥੱਲੇ akali dal ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ, ਦੂਜੇ ਕੁਝ ਨਹੀਂ ਕਰ ਸਕੇ। ਹੁਣ ਤਰਨਤਾਰਨ ਦੀ ਚੋਣ 'ਚ ਇਹਦਾ ਦਲ ਉੱਭਰਿਆ, ਦੂਜੇ ਵੇਂਹਦੇ ਰਹਿ ਗਏ। ਉਹਨਾਂ ਨੂੰ ਬੈਠ ਕੇ ਠੰਡਾ ਪਾਣੀ ਪੀ ਕੇ ਸੋਚਣਾ ਚਾਹੀਦਾ ਕਿ ਸਾਡੇ ਤੋਂ ਗਲਤੀਆਂ ਕਿੱਥੇ ਰਹੀਆਂ। ਮੈਂ ਉਹਦੋਂ ਬਾਅਦ ਕੁਝ ਨਹੀਂ ਕਹਿੰਦਾ, ਇਕੱਲਾ ਉਹਨਾਂ ਬਾਰੇ ਨਹੀਂ, ਮੈਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਵੀ ਕਹਿੰਦਾ। ਪਹਿਲਾਂ ਮੁਕਤਸਰ ਦੇ ਵਿੱਚ ਜਿਸ ਤਰ੍ਹਾਂ ਵਿਧਾਨ ਸਭਾ ਚੋਣ 'ਚ ਹਾਰ ਹੋਈ ਸੀ, ਉਹਦੇ ਨਾਲ ਵੀ ਇੱਕ ਸੈਟਬੈਕ ਲੱਗੀ ਸੀ। ਹੁਣ ਤਰਨਤਾਰਨ ਵਿੱਚ ਜਾ ਕੇ ਪਾਰਟੀ ਦੀ ਜਿੱਦਾਂ ਦੀ ਹਾਰ ਹੋਈ ਹੈ, ਕੱਲ੍ਹ ਨੂੰ ਕੋਈ ਅਸਤੀਫਾ ਮੰਗੂਗਾ ਜੀ, ਉਹ ਤੋਂ ਪਹਿਲਾਂ ਆਪ ਦੇ ਦੇਣਾ ਚਾਹੀਦਾ। ਚੱਲਦੀ ਚੋਣ ਦੌਰਾਨ ਕਈ ਕਿਸਮ ਦੇ ਚਰਚੇ ਚੱਲਦੇ ਰਹੇ, ਉਹ ਚਰਚੇ ਬਾਹਰੋਂ ਘੱਟ ਚੱਲਦੇ ਸੀ। ਪਾਰਟੀ ਦੇ ਵਿੱਚ ਜਿਹੜੇ ਦੇ ਸੱਤ ਸ਼ਰੀਕ ਨੇ, ਕਿਉਂਕਿ 8 ਜਣੇ ਮੁੱਖ ਮੰਤਰੀ ਦਾਅਵੇਦਾਰ ਹੈਗੇ ਨੇ, ਉਹਨਾਂ 8 'ਚ ਇੱਕ ਹੀ ਆ ਤੇ ਬਾਕੀ ਦੇ 7। ਇਹਨੇ ਕਦੇ ਨਹੀਂ ਆਖਿਆ ਕਿ ਮੈਂ ਮੁੱਖ ਮੰਤਰੀ ਬਣਨਾ, ਪਰ ਦਾਅਵੇਦਾਰ ਤੇ ਹੈਗਾ, ਸਾਰਿਆਂ ਨੂੰ ਪਤਾ ਹੈਗਾ।
ਜੀ।
ਦੂਜੇ ਸੱਤਾਂ ਨੇ ਇਹਦੇ ਖਿਲਾਫ ਜੋ ਕੁਝ ਕੀਤਾ, ਜ਼ਰਾ ਤੌਰ ਤੇ ਕਿਸੇ ਨੇ ਕੁਝ ਆਖਿਆ ਨਹੀਂ।
ਅੰਦਰੋਂ ਕੀਤੇ ਦੀ ਚਰਚਾ ਨਾ। ਇਸ ਵੇਲੇ ਮੌਕਾ ਆ ਗਿਆ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਜਾ ਕੇ ਆਖੇ ਜੀ ਜਿੰਨੀ ਨਹਾਤੀ ਓਨਾ ਪੁੰਨ, ਮੇਰੇ ਹੱਥ ਜੋੜੇ, ਤੁਸੀਂ ਕਿਸੇ ਹੋਰ ਨੂੰ ਬਣਾ ਲਓ, ਉਹ ਬਿਹਤਰ ਰਹੂਗਾ। ਜੇ ਉਹਨੇ ਆਪੇ ਨਾ ਆਖਿਆ ਤੇ ਅੱਜ ਨਹੀਂ ਭਲਕੇ ਸਹੀ। ਔਰ ਇਹੋ ਜਿਹੀ ਸਥਿਤੀ ਇਸ ਵੇਲੇ ਉਸ ਅਕਾਲੀ ਦਲ ਦੀ ਹੈ ਜਿਹੜਾ ਸੁਖਬੀਰ ਸਿੰਘ ਬਾਦਲ ਨਾਲ ਟੱਕਰ ਲੈਣ ਤੁਰਿਆ ਸੀ ਤੇ ਇਸ ਵੇਲੇ ਉਹ ਕਿਤੇ ਦਿਸਦਾ ਨਹੀਂ।
ਜੀ। ਅਗਲੀ ਗੱਲ ਪੰਨੂ ਸਾਹਿਬ ਕਰਦੇ ਹਾਂ SIR ਦੀ। ਵੱਖ-ਵੱਖ ਸੂਬਿਆਂ ਦੇ ਵਿੱਚ ਚਰਚਾਵਾਂ ਦਾ ਦੌਰ ਸ਼ੁਰੂ ਹੋ ਗਿਆ, ਇਹਦਾ ਕਾਰਨ ਕੀ ਹੈ?
SIR ਜਦੋਂ ਤੋਂ ਚੱਲਿਆ ਉਦੋਂ ਤੋਂ ਹੀ ਰੌਲਾ। ਪਹਿਲਾਂ SIR ਕੋਈ ਨਹੀਂ ਸੀ, ਪਰ ਮਹਾਰਾਸ਼ਟਰ 'ਚ ਲੱਖਾਂ ਲੋਕਾਂ ਦੀਆਂ ਵੋਟਾਂ ਕੱਟ ਦਿੱਤੀਆਂ ਗਈਆਂ ਤੇ ਉਹਨਾਂ ਦੀ ਥਾਂ ਤੇ ਹੋਰ ਬਣਾ ਦਿੱਤੀਆਂ ਗਈਆਂ।
ਜੀ।
ਫਿਰ ਕਰਨਾਟਕ ਵਿੱਚ ਇਹੋ ਕੁਝ ਹੋਇਆ ਤੇ ਉੱਥੇ SIR ਕੋਈ ਨਹੀਂ ਸੀ, ਬਗੈਰ SIR ਤੋਂ ਚੋਣ ਕਮਿਸ਼ਨ ਨੇ ਆਪਣੇ ਅਮਲੇ ਫੈਲੇ ਦੇ ਰਾਹੀਂ ਕਰਤੀਆਂ। ਇੱਕ ਗੱਲ ਨੋਟ ਕਰਨ ਵਾਲੀ ਆ, ਬਿਹਾਰ ਵਿੱਚ ਜਾ ਕੇ SIR ਦਾ ਰੌਲਾ ਪਿਆ, Special Intensive Review of Voters, ਜਿਹਦੇ ਵਿੱਚ ਲੱਖਾਂ ਲੋਕਾਂ ਦੀਆਂ ਵੋਟਾਂ ਗਈਆਂ। ਜਿਨ੍ਹਾਂ ਦੀਆਂ ਵੋਟਾਂ ਗਈਆਂ ਉਹਨਾਂ ਚੋਂ ਕੁਝ ਬਾਰੇ ਕਹਿ ਦਿੱਤਾ ਜੀ ਇੱਥੋਂ ਉੱਠ ਕੇ ਹੋਰ ਥਾਂ ਚਲੇ ਗਏ, ਕੁਝ ਬਾਰੇ ਕਹਿ ਦਿੱਤਾ ਮਰ ਗਏ। ਤੇ ਮਰ ਗਿਆਂ ਚ ਕਈ ਇਹੋ ਜਿਹੇ ਮਰ ਗਏ ਸੀ ਜਿਹੜੇ ਫਾਰਮ ਤੇ ਆਪ ਦਸਤਖਤ ਕਰਨ ਵਾਸਤੇ ਆਏ ਕਿ ਮੇਰੀ ਵੋਟ ਕੱਟ ਦਿਓ, ਮੈਂ ਹੁਣ ਮਰ ਗਿਆ।
ਜੀ।
ਇਹ ਤੇ ਬਿਹਾਰ 'ਚ ਹੋਇਆ। ਕਰਨਾਟਕ ਦੇ ਵਿੱਚ ਤੇ congress ਦੀ ਆਪਣੀ ਸਰਕਾਰ ਸੀ। ਚੋਣ ਕਮਿਸ਼ਨ ਨੇ ਜੋ ਵੀ ਕਰਨਾ ਹੋਵੇ ਬਾਹਰੋਂ ਤੇ ਚੋਣ ਦਾ ਸਟਾਫ ਨਹੀਂ ਲਿਆਂਦਾ। ਜਿਹੜੇ BLO ਸੀ, ਬੂਥ ਲੈਵਲ ਅਫਸਰ, ਜਿਹੜੇ ਜ਼ਿਲ੍ਹਿਆਂ ਦੇ ਚੋਣ ਅਧਿਕਾਰੀ ਸੀ ਤੇ ਜਿਹੜਾ ਕਰਨਾਟਕ ਦਾ ਰਾਜ ਪੱਧਰ ਦਾ ਚੋਣ ਅਧਿਕਾਰੀ ਸੀ, ਉਹ ਸਾਰੇ ਕਰਨਾਟਕ ਸਰਕਾਰ ਦੇ ਮੁਲਾਜ਼ਮ ਸੀ। ਜੇ ਇਹਨਾਂ ਤੋਂ ਉੱਥੇ ਵੀ ਜਾ ਕੇ ਚੈੱਕ ਨਹੀਂ ਕੀਤਾ ਜਾ ਸਕਿਆ ਤੇ ਵੋਟ ਚੋਰੀ ਦਾ ਰੌਲਾ ਜਾ ਕੇ ਬਿਹਾਰ 'ਚ ਪਾਉਂਦੇ ਰਹੇ। ਕਰਨਾਟਕ ਵਿੱਚ ਆਪਣੀ ਸਰਕਾਰ ਹੁੰਦਿਆਂ ਚੈੱਕ ਕਿਉਂ ਨਾ ਕਰ ਸਕੇ? ਨਿਕੰਮੇ ਤੇ ਇਹ ਸਾਬਤ ਹੋਏ। ਇਹਨਾਂ ਲੀਡਰ ਬਾਹਰ ਰੌਲਾ ਪਾਉਂਦੇ ਰਹੇ, ਉਹਦੇ ਨਾਲ ਲੱਗੇ ਰਹੇ, ਆਪਣਾ ਘਰ ਇਹਨਾਂ ਵੇਖਿਆ ਨਹੀਂ, ਪੀੜ੍ਹੀ ਤੇ ਸੋਟਾ ਨਾ ਮਾਰੇ ਨਹੀਂ। ਹੁਣ SIR ਦੇ ਨਾਲ ਬਿਹਾਰ ਵਿੱਚ ਜਿਹੜੀ ਖੇਖ ਉੱਡੀ ਹੈ, ਅਗਲੇ ਦਿਨਾਂ 'ਚ ਇਹਨਾਂ ਨੇ ਬੰਗਾਲ ਵਿੱਚ ਸ਼ੁਰੂ ਕਰ ਚੁੱਕੇ ਆ। ਅਸਾਮ, ਤਾਮਿਲਨਾਡੂ ਤੇ ਕੇਰਲਾ, ਇਹ ਤਿੰਨ ਸੂਬੇ ਸਭ ਤੋਂ ਪਹਿਲਾਂ ਏਜੰਡੇ ਤੇ, ਖਾਸ ਕਰਕੇ ਤਾਮਿਲਨਾਡੂ ਤੇ ਕੇਰਲਾ। ਅਸਾਮ ਤਾਂ ਪਹਿਲਾਂ ਇਹਨਾਂ ਦੇ ਕੋਲ ਹੈ, ਉਹਨੂੰ ਤੇ ਇਸ ਕਰਕੇ ਨਾਲ ਜੋੜਨਾ ਤਾਂ ਕਿ ਆਖਿਆ ਜਾਵੇ ਲਓ ਜੀ ਇੱਥੇ ਸਾਡੀ ਆਪਣੀ ਸਰਕਾਰ, ਉੱਥੇ ਵੀ ਕਰਦੇ ਪਏ ਹਾਂ। ਉੱਥੇ ਤੁਹਾਨੂੰ SIR ਦੀ ਕੀ ਲੋੜ ਹੈ, ਚੋਣ ਕਮਿਸ਼ਨ ਦੀ ਕੀ ਲੋੜ ਹੈ? ਉੱਥੇ ਤੇ ਤੁਹਾਡਾ ਮੁੱਖ ਮੰਤਰੀ ਪੁਰਾਣਾ congress ਦੀ ਸਰਕਾਰ ਦਾ ਮੰਤਰੀ ਰਹਿ ਚੁੱਕਾ, ਉਦੋਂ ਤੁਹਾਡੇ ਖਿਲਾਫ ਬੋਲਦਾ ਹੁੰਦਾ ਸੀ ਵਿਖਾਵੇ ਵਾਸਤੇ, ਮੁੜ ਕੇ ਤੁਹਾਡੇ ਨਾਲ ਰਲ ਗਿਆ। congress ਦੇ ਖਿਲਾਫ ਵੀ, ਘੱਟ ਗਿਣਤੀਆਂ ਦੇ ਖਿਲਾਫ ਵੀ, ਖਾਸ ਕਰਕੇ ਮੁਸਲਮਾਨਾਂ ਦੇ ਖਿਲਾਫ ਸਭ ਤੋਂ ਵੱਧ ਉਹ ਆਪ ਹੀ ਕੰਮ ਕਰਦਾ ਸੁਣਿਆ ਜਾਂਦਾ। ਮੈਂ ਕਿਹੜਾ ਉੱਥੇ ਗਿਆ ਸਾਂ, ਪਰ ਚਰਚਾ ਉੱਥੇ ਕਰੋ ਨਾ ਕਰੋ, ਅਸਲ ਏਜੰਡਾ ਤਾਂ ਤਾਮਿਲਨਾਡੂ ਤੇ ਕੇਰਲਾ ਦਾ।
ਜੀ।
ਉਸ ਤਾਮਿਲਨਾਡੂ ਤੇ ਕੇਰਲਾ ਦੇ ਏਜੰਡੇ ਵਾਸਤੇ SIR ਦੀਆਂ ਜਿਹੜੀਆਂ ਤਿਆਰੀਆਂ ਨੇ, ਉਹਨਾਂ ਤਿਆਰੀਆਂ ਦੀ ਚਰਚਾ ਇਕੱਲੀ ਉੱਥੋਂ ਤੱਕ ਨਹੀਂ, ਫਿਰ ਬਾਕੀ ਸੂਬਿਆਂ ਦੇ ਵਿੱਚ ਵੀ ਗੱਲਾਂ ਚੱਲ ਪੈਂਦੀਆਂ ਕਿ ਜੋ ਉੱਥੇ ਹੁੰਦਾ ਪਿਆ ਨਾ, ਉਹ ਕੱਲ੍ਹ ਨੂੰ ਇੱਥੇ ਵੀ ਹੋ ਜਾਣਾ। ਜੋ ਕੁਛ ਹੁੰਦਾ ਪਿਆ ਮਹਾਰਾਸ਼ਟਰ, ਕਰਨਾਟਕ, ਉਹ ਤੇ ਦੋਵੇਂ ਇੱਕ ਪਾਸੇ ਹੋ ਗਏ। ਫਿਰ ਵਿਚਾਲੇ ਜਾ ਕੇ ਭਾਰਤ ਦੇ ਬਿਹਾਰ ਤੇ ਅਚਾਨਕ ਚੜ੍ਹਦੇ ਪਾਸੇ ਦੋ ਰਾਜ ਪੱਛਮੀ ਬੰਗਾਲ ਤੇ ਅਸਾਮ, ਤੇ ਮੁੜ ਕੇ ਉਸੇ ਸਮੁੰਦਰੀ ਕੰਢੇ ਜਾਂਦਿਆਂ ਜਾਂਦਿਆਂ ਤਾਮਿਲਨਾਡੂ ਤੇ ਕੇਰਲਾ। ਐਂ ਜਿਵੇਂ ਚੁਣ ਚੁਣ ਕੇ ਠੂੰਗੇ ਮਾਰੇ ਜਾ ਰਹੇ ਕਿ ਇੱਥੋਂ ਚਾਰ ਗਾਜਰਾਂ ਪੁੱਟ ਲਓ, ਉੱਥੋਂ ਚਾਰ ਮੂਲੀਆਂ ਪੁੱਟ ਲਓ, ਇੱਕ ਵਾਰੀ ਐਸ ਖੇਤ 'ਚ ਵੜ ਜਾਓ, ਇੱਕ ਵਾਰੀ ਗੰਦਲਾਂ ਉੱਥੋਂ ਜਾ ਤੋੜੋ। ਉਹ ਗਿਣਤੀਆਂ ਮਿਣਤੀਆਂ ਕਰਕੇ ਬੜੇ ਕੈਲਕੂਲੇਟਡ ਗਿਣੇ ਮਿੱਥੇ ਢੰਗ ਦੇ ਨਾਲ ਇਹ SIR ਦੀ ਖੇਡ ਅੱਗੇ ਵਧਾਈ ਜਾ ਰਹੀ ਹੈ। ਤੇ ਕਿਸੇ ਨੂੰ ਕੋਈ ਸ਼ੱਕ ਨਹੀਂ ਕਿ ਚੋਣ ਕਮਿਸ਼ਨ ਇੱਕ ਪਾਰਟੀ ਦੇ ਕਰਿੰਦੇ ਵਾਂਗ ਕੰਮ ਕਰਦਾ। ਜੇ ਇਹ ਗੱਲ ਨਾ ਹੋਵੇ ਤੇ ਕਿੱਦਾਂ ਹੋ ਸਕਦਾ ਸੀ ਕਿ 6 ਅਕਤੂਬਰ ਨੂੰ 12:10 ਤੇ ਖਬਰ ਆਵੇ ਕਿ ਨਤੀਸ਼ ਕੁਮਾਰ ਮੁੱਖ ਮੰਤਰੀ ਨੇ ਹਰ ਔਰਤ ਦੇ ਖਾਤੇ 'ਚ 10-10 ਹਜ਼ਾਰ ਰੁਪਏ ਪਾ ਦਿੱਤੇ ਤੇ ਨਾਲ ਆਖਿਆ ਪਹਿਲੀ ਕਿਸ਼ਤ ਆ, ਦੂਜੀ ਚੋਣਾਂ ਤੋਂ ਬਾਅਦ ਦਿਆਂਗੇ।
ਜੀ।
ਪਹਿਲੀ ਕਿਸ਼ਤ ਕਵੇ ਤੇ ਉਹ ਤੋਂ 2 ਘੰਟੇ ਬਾਅਦ ਚੋਣਾਂ ਦਾ ਐਲਾਨ ਹੋ ਜੇ। ਚੋਣਾਂ ਦੇ ਐਲਾਨ ਤੋਂ 2 ਘੰਟੇ ਪਹਿਲਾਂ ਇਹੋ ਜਿਹਾ ਐਲਾਨ ਕੀਤਾ ਜਾਵੇ ਤੇ ਚੋਣ ਕਮਿਸ਼ਨ ਚੁੱਪ ਕੀਤਾ ਰਵੇ, ਕੀ ਸਾਫ਼ ਦਿਸਦਾ ਨਹੀਂ ਕਿ ਚੋਣ ਕਮਿਸ਼ਨ ਇੱਕ ਪਾਰਟੀ ਜਾਂ ਇੱਕ ਖਾਸ ਕਿਸਮ ਦੀ ਸਰਕਾਰ ਦਾ ਕਰਿੰਦਾ ਬਣਿਆ ਪਿਆ, ਤੇ ਜੇ ਉਹ ਕਰਿੰਦਾ ਬਣਿਆ ਪਿਆ ਤੇ ਉਹ ਕਿਸੇ ਵੀ ਰਾਜ ਵਿੱਚ ਕਿਸੇ ਵੀ ਹੱਦ ਤੱਕ ਜਾ ਸਕਦਾ।
ਪੰਨੂ ਸਾਹਿਬ, ਅਗਲੀ ਗੱਲ ਕਰਦੇ ਪਾਕਿਸਤਾਨ ਦੀ। ਫੌਜ ਮੁਖੀ ਨੂੰ ਤਾਕਤਾਂ ਮਿਲਣ ਤੋਂ ਬਾਅਦ ਕਹਿੰਦੇ ਆ ਕਿ 24 ਘੰਟੇ ਵਿੱਚ ਹੀ ਉੱਥੇ ਇੱਕ ਹੋਰ ਸੁਪਰੀਮ ਕੋਰਟ ਖੜੀ ਕਰ ਦਿੱਤੀ ਹੈ। ਇਹ ਪੂਰਾ ਮਾਮਲਾ ਕੀ ਆ?
ਗੱਲ ਇਹ ਆ ਕਿ ਜਦੋਂ ਵੀ ਪਾਕਿਸਤਾਨ ਦੇ ਵਿੱਚ ਫੌਜ ਦੇ ਜਰਨੈਲਾਂ ਦੇ ਹੱਥ ਤਾਕਤ ਆਉਂਦੀ ਆ, ਉਹ ਫਿਰ ਦੇਸ਼ ਨੂੰ ਵੀ ਆਪਣੀ ਫੌਜ ਦੀ ਕਿਸੇ ਪਰੇਡ ਕਰਨ ਵਾਲੇ ਟੁਕੜੀ ਵਾਂਗ ਪਰੇਡ ਕਰਾਉਣ ਲਾ ਦਿੰਦੇ ਆ। ਇਸ ਵਾਰੀ ਤੁਸੀਂ ਵੇਖੋ ਘਟਨਾਕ੍ਰਮ, 48 ਘੰਟਿਆਂ 'ਚ ਪਾਕਿਸਤਾਨ ਦੀ ਸਰਕਾਰ ਤੇ ਸਿਆਸਤ ਤੇ ਸਮਾਜ ਤਿੰਨਾਂ ਦਾ ਕਿੰਨਾ ਪਾਣੀ ਪੁਲਾਂ ਥੱਲੇ ਲੰਘ ਗਿਆ, ਸਿਰਫ 48 ਘੰਟੇ।
ਜੀ।
ਇੱਕ ਦਿਨ ਤਜਵੀਜ਼ ਪੇਸ਼ ਹੁੰਦੀ ਹੈ ਕਿ ਫੌਜ ਦੇ ਮੁਖੀ ਜਨਰਲ ਆਸਿਮ ਮੁਨੀਰ ਨੂੰ ਫੀਲਡ ਮਾਰਸ਼ਲ ਬਣਾ ਦਿੱਤਾ ਜਾਵੇ। ਦੂਸਰੇ ਦਿਨ ਤਜਵੀਜ਼ ਇਹ ਪੇਸ਼ ਹੁੰਦੀ ਤੇ ਪਾਸ ਹੋ ਜਾਂਦੀ ਹੈ ਕਿ ਐਟਮ ਬੰਬ ਵਰਤਣ ਦੀਆਂ ਤਾਕਤਾਂ ਪੋਲੀਟੀਕਲ ਲੀਡਰਸ਼ਿਪ, ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਕੋਲ ਨਹੀਂ ਚਾਹੀਦੀਆਂ, ਜਨਰਲ ਆਸਿਮ ਮੁਨੀਰ ਨੂੰ ਉਹਦੀ ਅਗਵਾਈ ਵਾਲੀ ਜਿਹੜੀ ਫੌਜ ਹੈ ਉਹਨੂੰ ਦੇ ਦਿੱਤੀਆਂ ਜਾਣ। ਦੋ ਤਾਕਤਾਂ ਮਿਲਣ ਦੇ ਬਾਅਦ ਅਗਲੇ 24 ਘੰਟਿਆਂ 'ਚ ਉਹ ਸੁਪਰੀਮ ਕੋਰਟ ਦੇ ਬਰਾਬਰ ਦੀ ਇੱਕ ਸੁਪਰੀਮ ਕੋਰਟ ਕਾਇਮ ਕਰ ਦਿੰਦਾ, ਜਿਹਦਾ ਨਾਂ ਰੱਖਦਾ FCC, federal constitutional court, ਔਰ ਉਹਨੂੰ ਸੁਪਰੀਮ ਕੋਰਟ ਦੇ ਦਖਲ ਤੋਂ ਬਾਹਰ ਹੀ ਰੱਖਦਾ ਤੇ ਉਹਦੇ ਵਾਸਤੇ ਸੁਪਰੀਮ ਕੋਰਟ ਦੇ ਜੱਜਾਂ ਦੇ ਪੱਧਰ ਦਾ ਇੱਕ ਜੱਜ ਨਿਯੁਕਤ ਕਰਕੇ ਤੇ ਰਾਸ਼ਟਰਪਤੀ ਆਸਫ ਅਲੀ ਜ਼ਰਦਾਰੀ ਨੂੰ ਕਹਿੰਦਾ ਚੁਕਾ ਇਹਨੂੰ ਸਹੁੰ, ਤੇ ਉਹ ਸਹੁੰ ਚੁਕਾ ਦਿੰਦਾ।
ਸਹੁੰ ਚੁੱਕਣ ਦੇ ਬਾਅਦ ਇੱਕ ਨਵਾਂ ਅਮਲ ਸ਼ੁਰੂ ਹੋ ਗਿਆ ਕਿ ਫੌਜ ਦੇ ਅੰਦਰ ਦੋ ਜਰਨੈਲਾਂ ਦਾ ਰੈਂਕ ਦਾ ਝਗੜਾ, ਫੌਜ ਦੇ ਅੰਦਰ ਦੋ ਸਿਪਾਹੀ ਜਾਂ ਕੋਈ ਸੂਬੇਦਾਰ ਜਾਂ ਕੋਈ ਜਰਨੈਲ ਸ਼ਰਾਬ ਪੀ ਕੇ ਲੜ ਪਿਆ, ਫੌਜ ਦੇ ਅੰਦਰ ਔਰਤਾਂ ਨਾਲ ਬਦਅਖਲਾਕੀ ਦਾ ਮਾਮਲਾ ਹੋ ਗਿਆ, ਫੌਜ ਦੇ ਅੰਦਰ ਭ੍ਰਿਸ਼ਟਾਚਾਰ ਦਾ ਮਾਮਲਾ। ਇਹ ਤਾਂ ਸਾਰੇ ਮਾਮਲੇ ਉਸ ਫੈਡਰਲ ਕਨਸਟੀਟਿਊਸ਼ਨਲ ਕੋਰਟ ਕੋਲ ਜਾਣੇ ਹੀ ਆ। ਜਾਂਦਿਆਂ ਜਾਂਦਿਆਂ ਫੌਜ ਦੀ ਗੱਡੀ ਨਾਲ ਕਿਸੇ ਦਾ ਸਕੂਟਰ ਖਹਿ ਗਿਆ, ਕਿਸੇ ਨੇ ਕਿਸੇ ਨੂੰ ਵੱਟਾ ਮਾਰਿਆ ਸੀ, ਫੌਜ ਦੀ ਗੱਡੀ ਤੇ ਜਾ ਵੱਜਾ। ਜਿਹੜੇ ਸਿਵਲ ਦੇ ਸੜਕਾਂ ਦੇ ਉੱਤੇ ਮਾਮਲੇ ਆ, ਉਹ ਵੀ ਉੱਥੇ ਨਹੀਂ ਚੱਲਣਗੇ, ਇਸ ਫੌਜ ਵਾਲੀ FCC ਵਿੱਚ ਚੱਲਣਗੇ। ਸਭ ਤੋਂ ਵੱਡੀ ਗੱਲ ਇਹ ਕਿ ਜਿਸ ਦਿਨ ਇਮਰਾਨ ਖਾਨ ਨੂੰ, ਸਾਬਕਾ ਪ੍ਰਧਾਨ ਮੰਤਰੀ ਨੂੰ ਗ੍ਰਿਫਤਾਰ ਕੀਤਾ ਸੀ ਤੇ ਫੌਜ ਦੀਆਂ ਗੱਡੀਆਂ ਲੰਘ ਰਹੀਆਂ ਸਨ, ਲੋਕਾਂ ਨੇ ਗੱਡੀਆਂ ਤੇ ਵੱਟੇ ਮਾਰੇ ਸੀ।
ਜੀ, ਹੂੰ
ਉਹਨਾਂ ਸਾਰੇ ਕੇਸਾਂ 'ਚ ਇਮਰਾਨ ਖਾਨ ਦਾ ਨਾਂ ਆਇਆ ਕਿ ਇਹਦੇ ਕਹਿਣ ਤੇ ਮਾਰੇ ਗਏ, ਤੇ ਕੱਲ੍ਹ ਉਹਨਾਂ ਨੇ ਆਰਡਰ ਕਰ ਦਿੱਤਾ ਕਿ ਇਮਰਾਨ ਖਾਨ ਦੇ ਸਾਰੇ ਮੁਕੱਦਮੇ ਸਿਵਲ ਦੀਆਂ ਅਦਾਲਤਾਂ ਤੇ ਸੁਪਰੀਮ ਕੋਰਟ ਨਹੀਂ ਸੁਣੇਗੀ, ਉਹ FCC federal constitutional court ਜਿਹੜੀ ਆਰਮੀ ਦੀ ਉਹ ਸੁਣੇਗੀ। ਸੁਪਰੀਮ ਕੋਰਟ ਦੇ ਬਰਾਬਰ ਦੀ ਸੁਪਰੀਮ ਕੋਰਟ, ਅਸਲ ਸੁਪਰੀਮ ਕੋਰਟ ਦੇ ਬਰਾਬਰ ਦੀ ਸੁਪਰੀਮ ਕੋਰਟ ਨਹੀਂ, ਪਾਕਿਸਤਾਨ ਸਰਕਾਰ ਦੇ ਬਰਾਬਰ ਦੀ ਇੱਕ ਫੌਜੀ ਸਰਕਾਰ ਬਣਾ ਕੇ ਉਹ ਬਹਿ ਗਿਆ।
ਜੀ।
ਇਬਤਦਾ ਇਸ਼ਕ ਰੋਤਾ ਹੈ ਕਿਆ, ਆਗੇ ਆਗੇ ਦੇਖੀਏ ਹੋਤਾ ਹੈ ਕਿਆ।
ਦੇਖਦੇ ਆਪਾਂ ਸਭ ਹਾਲਾਤ ਕਿੱਦਾਂ ਜਾਂਦੇ। ਤੁਸੀਂ ਸਮਾਂ ਕੱਢਿਆ, ਚਰਚਾ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
ਜੀ ਬਹੁਤ ਮਿਹਰਬਾਨੀ, ਸ਼ੁਕਰੀਆ।
ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਆਗਿਆ, ਦੇਖਦੇ ਰਹੋ PrimeAsia TV, ਤੁਹਾਡਾ ਆਪਣਾ, ਤੁਹਾਡੇ ਲਈ।